ਕਿੱਦਾਂ ਸਾਰੇ? ਤੇ ਅੱਜ ਆਪਾਂ ਗੱਲ ਕਰਾਂਗੇ ਆਪਣੇ ਖਾੜਕੂ ਸਿੰਘਾਂ ਦੇ ਮੁਕਾਬਲੇ ਬਾਰੇ। ਆ ਪਿੱਛੇ ਜਿਹੇ ਇੱਕ ਫੈਜ਼ਲ ਜੱਟ ਜਿਹੜਾ ਪਾਕਿਸਤਾਨ 'ਚ ਕਾਫੀ ਉਹਦੀ ਵੀਡੀਓ Viral ਹੋਈ ਸੀ ਕਿ ਮਤਲਬ ਉਹਦਾ ਚੌਵੀ ਘੰਟੇ ਮੁਕਾਬਲਾ ਚੱਲਿਆ ਤੇ ਫੇਰ ਉਹ ਮਾਰਿਆ ਗਿਆ ਪੁਲਿਸ ਨਾਲ। ਤੇ ਆਪਣੇ ਖਾੜਕੂ ਸਿੰਘਾਂ ਬਾਰੇ ਕਾਫੀ ਆਪਣੇ ਵੀਰਾਂ ਨੂੰ ਨਹੀਂ ਪਤਾ। ਅੱਜ ਆਪਾਂ ਤਿੰਨ ਐਸੇ ਮੁਕਾਬਲਿਆਂ ਦੀ ਗੱਲ ਕਰਾਂਗੇ ਜਿਹੜੇ ਬੜੇ ਚਰਚਿਤ ਤੇ ਬੜੇ ਵੱਡੇ ਮੁਕਾਬਲੇ ਰਹੇ, ਤੇ ਉਹ ਚਲੋ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਕਰੀਏ ਆਪਾਂ ਵੀਡੀਓ ਸ਼ੁਰੂ। ਪਹਿਲੇ ਮੁਕਾਬਲੇ ਦੀ ਮੈਂ ਗੱਲ ਕਰੂੰਗਾ Bhai avtar singh brahma, ਮੰਡ ਦਾ ਬਾਦਸ਼ਾਹ। ਇਸ ਮੁਕਾਬਲੇ 'ਚ ਉਹਨਾਂ ਦੇ ਨਾਲ ਹੀ ਭਾਈ ਜਗਰਾਜ ਸਿੰਘ ਤੂਫਾਨ, ਜਿਹੜਾ ਕਿ ਕਾਫੀ ਵੱਡੇ ਖਾੜਕੂ ਰਹੇ ਆ ਉਹ ਵੀ। ਤੇ ਇਸ ਮੁਕਾਬਲੇ ਵਿੱਚ ਇਹਨਾਂ ਨੂੰ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੇ ਤੇ ਮਿਲਟਰੀ ਨੇ ਰਲ ਕੇ ਘੇਰਾ ਪਾ ਲਿਆ ਸੀਗਾ। ਵੱਡੇ ਵੱਡੇ ਹੈਲੀਕਾਪਟਰਾਂ ਨਾਲ ਇਹਨਾਂ ਨੂੰ ਘੇਰਾ ਪਾਇਆ ਗਿਆ, ਮਤਲਬ ਜਿੱਥੇ ਮੁਕਾਬਲਾ ਹੋਇਆ। ਇਸ ਮੁਕਾਬਲੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਕਿ ਰਹਿੰਦੀ ਦੁਨੀਆ ਦੇ ਇਹ ਗੱਲ ਕਦੀ ਵੀ ਨਹੀਂ ਹੋਣੀ, ਮਿਲਟਰੀ ਨੇ ਆਪਣਾ ਹੈਲੀਕਾਪਟਰ ਭੇਜਿਆ ਉਸ ਜਗ੍ਹਾ ਤੇ ਸੂਹ ਲਾਉਣ ਲਈ, ਦੇਖਣ ਲਈ ਕਿ ਦੇਖੀਏ ਕਿੰਨੇ ਕੁ ਬੰਦੇ ਆ, ਮਤਲਬ ਕਿੰਨੀ ਕੁ ਸੀ ਆਰ ਪੀ ਜਾਂ ਕਿੰਨੀ ਕੁ ਫੌਜ ਦੀ ਲੋੜ ਪਊਗੀ। ਤੇ ਗਾੜੀ ਵੀ Kharku singh ਸੀ, ਤੁਹਾਨੂੰ ਪਤਾ ਸਿੰਘਾਂ ਦਾ ਜਦੋਂ ਨਾਂ ਆ ਜਾਂਦਾ ਵਾ, ਤੇ ਸਿੰਘ ਵੀ ਕਿਹੜੇ ਸੀ, ਮਤਲਬ ਤਿਆਰ ਬਰ ਤਿਆਰ ਚੜ੍ਹਦੀ ਕਲਾ ਵਾਲੇ। ਜਦੋਂ ਉਹਨਾਂ ਨੇ ਹੈਲੀਕਾਪਟਰ ਭੇਜਿਆ ਤੇ ਸਿੰਘਾਂ ਨੇ ਆਪਣੀਆਂ ਗੰਨਾਂ ਦੇ ਨਾਲ ਹੀ ਹੈਲੀਕਾਪਟਰ ਥੱਲੇ ਸੁੱਟਤਾ। ਤੁਸੀਂ ਵੇਖੋ ਇਹ ਕਿੱਡੀ ਵੱਡੀ ਗੱਲ ਹੈ, ਇੱਕ ਹੈਲੀਕਾਪਟਰ ਆਪਣੀਆਂ ਮਤਲਬ ਗੰਨਾਂ ਦੇ ਨਾਲ ਹੈਲੀਕਾਪਟਰ ਸੁੱਟ ਦੇਣਾ, ਉਹ ਵੀ ਸੀ ਆਰ ਪੀ ਦਾ, ਮਾੜਾ ਮੋਟਾ ਹੈਲੀਕਾਪਟਰ ਨਹੀਂ, ਸੀ ਆਰ ਪੀ ਦਾ ਹੈਲੀਕਾਪਟਰ ਥੱਲੇ ਸੁੱਟਤਾ। ਕਈ ਜਿਹੜੇ ਉਦੋਂ ਦੇ ਗਵਾਹ ਸੀ ਉਹ ਕਹਿੰਦੇ ਛੇ ਦਿਨ ਤੇ ਕਈ ਕਹਿੰਦੇ ਇੱਕ ਹਫ਼ਤਾ, ਮਤਲਬ ਕੋਈ ਕਹਿੰਦੇ ਸੀ ਦਸ ਦਿਨ। ਇਹ ਪੂਰਾ ਮਤਲਬ ਹਫ਼ਤਾ ਕੁ ਇਹ ਮੁਕਾਬਲਾ ਜਿਹੜਾ ਚੱਲਿਆ। ਉਸ ਤੋਂ ਬਾਅਦ ਜਿਹੜੇ ਆਪਣੇ ਸਿੰਘ ਸੀ ਉਹ ਘੇਰਾ ਤੋੜਨ 'ਚ ਕਾਮਯਾਬ ਹੋ ਗਏ, ਮਤਲਬ ਉੱਥੋਂ ਨਿਕਲ ਗਏ, ਫਿਰ ਵੀ ਉਹਨਾਂ ਦੀ ਸੀ ਆਰ ਪੀ ਦੇ ਹੱਥ ਨਹੀਂ ਆਏ। ਤੁਸੀਂ ਵੇਖੋ ਕਿੱਡੀ ਤਗੜੀ ਚੀਜ਼ ਹੈ, ਸੀ ਆਰ ਪੀ ਦਾ ਹੈਲੀਕਾਪਟਰ ਸੁੱਟ ਦੇਣਾ, ਪਤਾ ਨਹੀਂ ਕਿੰਨੇ ਜਵਾਨ ਉਹਨਾਂ ਦੇ ਸ਼ਹੀਦ ਕਰਤੇ, ਮਾਰਤੇ ਗੋਲੀਆਂ ਦੇ ਨਾਲ, ਫਿਰ ਵੀ ਉਹ ਘੇਰਾ ਤੋੜ ਕੇ ਆਪਣੇ ਜਿਹੜੇ ਸਿੰਘ ਉੱਥੋਂ ਨਿਕਲ ਗਏ। ਬਹੁਤ ਵੱਡੀ ਚੀਜ਼ ਆ ਇਹ। ਇੱਕ ਹਫ਼ਤਾ ਮੁਕਾਬਲਾ ਚੱਲਿਆ ਤੇ ਇੱਥੇ ਫੈਜ਼ਲ ਜੱਟ ਵਰਗਿਆਂ ਦਾ ਮਤਲਬ ਚੌਵੀ ਘੰਟੇ, ਪਤਾ ਨਹੀਂ ਦਸ ਘੰਟੇ ਉਹਨਾਂ ਨੇ ਮੁਕਾਬਲਾ ਕੀਤਾ, ਉਹ ਵੀ ਨੋਰਮਲ ਪੁਲਿਸ, ਇੱਕ ਬੰਨੇ ਪੂਰੀ ਸੀ ਆਰ ਪੀ ਦੇ ਚੌਂ ਜ਼ਿਲ੍ਹਿਆਂ ਦੀ ਪੁਲਿਸ। ਤੁਸੀਂ ਸੋਚੋ ਕਿੱਡੀ ਵੱਡੀ ਗੱਲ ਹੋਊਗੀ ਉਹ। ਦੂਜਾ ਚਰਚਿਤ ਮੁਕਾਬਲਾ ਜਿਹੜਾ ਹੈਗਾ Bhai sheetal singh ਮੱਤੇਵਾਲ ਦਾ, ਠੀਕ ਆ, ਜਿਹੜਾ ਮੁਕਾਬਲਾ ਚੱਲਿਆ ਪੂਰੇ ਬਹੱਤਰ ਘੰਟੇ ਤੇ ਤੀਹ ਹਜ਼ਾਰ ਫੌਜ ਦਾ ਬੰਦਾ। ਤੁਸੀਂ ਸੋਚੋ ਤੀਹ ਹਜ਼ਾਰ ਫੌਜ ਦਾ ਬੰਦਾ ਤੇ ਬਹੱਤਰ ਘੰਟੇ ਉਹ ਮੁਕਾਬਲਾ ਚੱਲਿਆ, ਤੇ ਨਾਲ ਛੇਆਂ ਜ਼ਿਲ੍ਹਿਆਂ ਦੀ ਪੁਲਿਸ ਤੇ ਸੀ ਆਰ ਪੀ ਪਤਾ ਹੀ ਨਹੀਂ ਨਾਲ ਕਿੰਨੀ ਕੁ, ਕੋਈ ਅੰਦਾਜ਼ਾ ਨਹੀਂ ਹੈਗਾ ਸੀ ਆਰ ਪੀ ਕਿੰਨੀ ਕੁ, ਕਿਉਂਕਿ ਪਿਛਲੇ ਟਾਈਮ 'ਤੇ ਜਦੋਂ ਘੇਰਾ ਪੈਂਦਾ ਸੀ ਵੱਡੇ ਵੀ ਦੱਸਦੇ ਆ ਕਿ ਇੰਨੀ ਕੁ ਸੀ ਆਰ ਪੀ ਤੇ ਪੁਲਿਸ ਚੜ੍ਹ ਆਉਂਦੀ ਸੀ, ਮਤਲਬ ਦਸਾਂ ਮਿੰਟਾਂ 'ਚ ਪਤਾ ਨਹੀਂ ਲੱਗਦਾ ਵੀ ਕਿੱਥੇ ਘੇਰਾ ਪੈ ਜਾਣਾ ਤੇ ਕਿੱਥੇ ਤਾੜ ਤਾੜ ਮਤਲਬ ਗੋਲੀਆਂ ਦੀਆਂ ਆਵਾਜ਼ਾਂ ਆਉਣ ਡੈ ਪੈਣੀਆਂ। ਮਤਲਬ ਪਿਛਲੇ ਟਾਈਮ ਇੱਦਾਂ ਹੀ, ਆਪਾਂ ਚਲੋ ਛੋਟੇ ਹਾਂ, ਆਪਾਂ ਨਹੀਂ ਵੇਖੇ, ਪਰ ਜਿਨ੍ਹਾਂ ਵੇਖੇ ਹੋਣਗੇ ਉਹਨਾਂ ਨੂੰ ਜ਼ਿਆਦਾ ਸਮਝ ਹੋਊਗੀ। ਜੇ ਮੈਂ ਕੋਈ ਗਲਤ ਵੀ ਬੋਲਿਆ ਹੋਊਗਾ ਤੇ ਉਹਦੇ ਲਈ ਆਪਾਂ ਪਹਿਲਾਂ ਮਾਫੀ ਮੰਗ ਲੈਂਦੇ ਹਾਂ, ਠੀਕ ਆ। ਤੇ ਪਰ ਇਹ ਜਿਹੜੇ ਆਪਾਂ ਗੱਲ ਕਰਦੇ, ਮੈਂ ਅੱਗੇ ਮੈਂ ਤੁਹਾਨੂੰ ਦੱਸਦਾ ਵਾਂ। ਤੇ ਜਦੋਂ ਇਹ ਤੀਹ ਹਜ਼ਾਰ ਬੰਦੇ ਦਾ ਸੀ ਆਰ ਪੀ ਦਾ ਤੁਸੀਂ ਸੋਚੋ ਘੇਰਾ ਪਿਆ, ਸਿਰਫ ਤੇ ਸਿਰਫ ਉਹ ਪੰਜ ਸਿੰਘ ਸੀ। ਪੰਜਾਂ ਸਿੰਘਾਂ ਨੂੰ ਫੜਨ ਲਈ ਇੰਨੀ ਸੀ ਆਰ ਪੀ ਦੇ ਛੇਆਂ ਜ਼ਿਲ੍ਹਿਆਂ ਦੀ ਪੁਲਿਸ ਲਾ ਤੀ ਉਹਨਾਂ ਨੇ। ਮਤਲਬ ਸੋਚੋ ਕਿੰਨਾ ਖੌਫ ਹੋਊਗਾ। ਤੇ Bhai sheetal singh ਮੱਤੇਵਾਲ ਕੋਲ ਇੱਕ ਗੰਨ ਸੀ ਜਿਹੜੀ ਕਿ ਬੜੀ ਚਰਚਿਤ ਸੀ, ਮਤਲਬ ਸਾਰੇ ਡਰਦੇ ਸੀ ਉਸ ਗੰਨ ਤੋਂ।
ਮਤਲਬ ਐਡੀ ਖਤਰਨਾਕ ਗੰਨ ਸੀ ਉਹ, ਸਾਰੀ ਪੁਲਿਸ ਡਰਦੀ ਸੀ ਉਹ ਤੋਂ। ਪੁਲਿਸ ਦੇ ਵਿੱਚ ਵੀ ਚਰਚਾ ਸੀ ਕਿ Bhai sheetal singh ਮੱਤੇਵਾਲ ਕੋਲ ਬਹੁਤ ਖਤਰਨਾਕ ਗੰਨ ਆ। ਉਹ ਗੰਨ ਦਾ ਨਾਂ ਸੀ ਡਰੈਗਨ ਗੰਨ ਅਤੇ ਸਾਰੀ ਪੁਲਿਸ ਉਹ ਗੰਨ ਤੋਂ ਬੜੀ ਡਰਦੀ ਸੀ। ਉਹ ਗੰਨ ਦਾ ਕਰਕੇ ਹੀ ਉੱਥੇ ਬੁਲ ਬੁਲਟ ਪ੍ਰੂਫ ਟਰੈਕਟਰ ਲੈ ਕੇ ਗਏ। ਮਤਲਬ ਪਿੱਛੇ ਬੁਲਟ ਪ੍ਰੂਫ ਟਰੈਕਟਰ ਹੁੰਦੇ ਸੀ, ਮਤਲਬ ਚਾਰੇ ਪਾਸੇ ਉਹ ਮਤਲਬ ਉਹਨੂੰ ਲੋਹੇ ਦੀ ਚਾਦਰ ਲਾਈ ਹੁੰਦੀ ਸੀ। ਤੁਸੀਂ ਸੋਚੋ ਉਸ ਗੰਨ ਨਾਲ ਭਾਈ ਭਾਈ ਸਾਹਿਬ ਨੇ ਉਹ ਟਰੈਕਟਰ ਜਿਹੜੇ ਬੁਲਟ ਪ੍ਰੂਫ ਟਰੈਕਟਰ ਵੀ ਪਾੜਤੇ ਸੀ। ਸੋਚੋ ਕਿੱਡੀ ਖਤਰਨਾਕ ਗੰਨ ਹੋਊਗੀ, ਇੰਨੀ ਦਹਿਸ਼ਤ ਸੀ ਉਸ ਗੰਨ ਦੀ, ਡਰੈਗਨ ਗੰਨ ਦੀ। ਜਦੋਂ ਬਹੱਤਰ ਘੰਟੇ ਬਾਅਦ ਤੀਹ ਹਜ਼ਾਰ ਫੋਰਸ ਅੱਗੇ ਮਤਲਬ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਮਤਲਬ ਆਪਾਂ ਬੇਬਸ ਹਾਂ, ਫਿਰ ਲਾਸਟ 'ਤੇ ਜਦੋਂ ਸਾਰੇ ਕਾਰਤੂਸ ਉਹਨਾਂ ਕੋਲ ਮੁੱਕ ਗਏ, ਫਿਰ ਉਹਨਾਂ ਨੇ ਆਪਣੀ ਪਹਿਲਾਂ ਗੰਨ ਤੋੜਤੀ, ਜਿਹੜੀ ਡਰੈਗਨ ਗੰਨ ਸੀ ਉਹਨਾਂ ਦੀ, ਉਹ ਉਹਨਾਂ ਨੇ ਤੋੜ ਕੇ ਅਤੇ ਫਿਰ ਜਿਹੜਾ ਸ਼ਹੀਦੀ ਵਾਲਾ ਉਹ ਜਾਮ ਪੀਤਾ। ਬਹੱਤਰ ਘੰਟੇ ਜਿਹੜਾ ਪੂਰਾ ਮੁਕਾਬਲਾ, ਜਿਹੜਾ ਦੂਜੇ ਮੁਕਾਬਲੇ ਦੀ ਆਪਾਂ ਗੱਲ ਕੀਤੀ ਆ, ਇਹ ਚੱਲਿਆ। ਅਤੇ ਹੁਣ ਗੱਲ ਕਰਦੇ ਹਾਂ ਜਿਹੜਾ ਤੀਜਾ ਅਤੇ ਲਾਸਟ ਮੁਕਾਬਲਾ ਜਿਹੜਾ ਖਾੜਕੂ, ਇਹ ਮੁਕਾਬਲਾ ਹੈਗਾ ਭਾਈ ਸੁਰਜੀਤ ਸਿੰਘ ਬੀਲਾਂ ਦਾ, ਜਿਹੜਾ ਤੀਜਾ ਮੁਕਾਬਲੇ ਦੀ ਆਪਾਂ ਗੱਲ ਕਰਨ ਲੱਗੇ ਹਾਂ। ਇਹ ਵੀ ਮੁਕਾਬਲਾ ਛੱਤੀ ਘੰਟੇ ਚੱਲਿਆ ਅਤੇ ਆਰਮੀ ਦੇ ਨਾਲ ਚੱਲਿਆ। ਭਾਈ ਸੁਰਜੀਤ ਸਿੰਘ ਬੀਲਾ ਦਾ ਮੁਕਾਬਲਾ ਆਰਮੀ ਦੇ ਨਾਲ ਹੋਇਆ, ਪੂਰੇ ਛੱਤੀ ਘੰਟੇ ਇਹ ਮੁਕਾਬਲਾ ਚੱਲਿਆ। ਅਤੇ ਜਦੋਂ ਛੱਤੀ ਘੰਟੇ ਮੁਕਾਬਲਾ ਚੱਲਣ ਤੋਂ ਬਾਅਦ ਭਾਈ ਸਰਜੀਤ ਸਿੰਘ ਬੀਲਾ ਨੇ ਮਤਲਬ ਜਦੋਂ ਉਹਨਾਂ ਦੇ ਕਾਰਤੂਸ ਮੁੱਕ ਗਏ, ਬਾਕੀ ਜਿੰਨੇ ਵੀ Kharku singh ਹੁੰਦੇ ਆ, ਜਦੋਂ ਮੁਕਾਬਲਾ ਜਦੋਂ ਉਹਨਾਂ ਨੂੰ ਦੇਖਦਾ ਕਿ ਹੁਣ ਆਪਾਂ ਮਤਲਬ ਇੱਥੋਂ ਭੱਜਣਾ ਨਹੀਂ, ਆਪਾਂ ਨਹੀਂ ਜਾ ਸਕਦੇ, ਫਿਰ ਉਹ ਸ਼ਹੀਦੀ ਵਾਲਾ ਜਾਮ ਪੀ ਜਾਂਦੇ ਆ, ਠੀਕ ਆ। ਅਤੇ ਫਿਰ ਛੱਤੀ ਘੰਟੇ ਮੁਕਾਬਲਾ ਚੱਲਣ ਤੋਂ ਬਾਅਦ ਉਹਨਾਂ ਨੇ ਸ਼ਹੀਦੀ ਦਾ ਜਾਮ ਪੀਤਾ ਅਤੇ ਉਹ ਸ਼ਹੀਦ ਹੋ ਗਏ। ਬਾਕੀ ਜੇ ਆਪਾਂ ਮਾਝੇ ਦੀ ਧਰਤੀ ਦੀ ਗੱਲ ਕਰੀਏ, ਮਾਝੇ ਦੀ ਧਰਤੀ ਦੇ ਵਿੱਚ ਬਹੁਤ ਜ਼ਿਆਦਾ ਖਾੜਕੂ ਸਿੰਘ ਆ ਅਤੇ ਬੜੇ ਚਰਚਿਤ ਮੁਕਾਬਲੇ ਹੋਏ ਆ। ਇਹ ਤਾਂ ਮੈਂ ਤਿੰਨ ਮੁਕਾਬਲੇ ਜਿੰਨੇ ਕੁ ਮੈਨੂੰ ਪਤਾ ਲੱਗਾ ਉਹਨਾਂ ਦੀ ਆਪਾਂ ਗੱਲ ਕੀਤੀ ਆ ਅਤੇ ਬੜੇ ਚਰਚਿਤ ਮੁਕਾਬਲੇ ਰਹੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਾਝੇ 'ਚ ਬਹੁਤ ਤਗੜੇ ਤਗੜੇ ਮੁਕਾਬਲੇ ਹੁੰਦੇ ਰਹੇ ਆ। ਅਤੇ ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿ ਫੈਜ਼ਲ ਜੱਟ ਵੀ ਉਹ ਵੀ ਹਿੰਮਤ ਨਾਲ ਲੜਿਆ, ਪਰ ਆਪਣੇ ਜਿਹੜੇ ਆਪਾਂ ਆਪਣੇ ਜਿਹੜੇ ਖਾੜਕੂ ਸਿੰਘਾਂ ਦੇ ਮੁਕਾਬਲੇ ਉਹ ਨਾ ਭੁੱਲੀਏ, ਪੁਰਾਣਾ ਟਾਈਮ ਨਾ ਭੁੱਲੀਏ, ਇਹ ਵੀ ਆਪਾਂ ਨੂੰ ਯਾਦ ਰੱਖਣਾ ਚਾਹੀਦਾ, ਆਪਾਂ ਨੂੰ ਬੱਚਿਆਂ ਨੂੰ ਦੱਸਣਾ ਚਾਹੀਦਾ। ਇੱਦਾਂ ਕਰਕੇ ਆਪਣੇ ਵੀ ਖਾੜਕੂ ਸਿੰਘ ਹੀ ਜਿਹੜੇ ਮਤਲਬ ਐਨਾ ਐਨਾ ਟਾਈਮ ਐਨੀਆਂ ਐਨੀਆਂ ਵੱਡੀਆਂ ਸ਼ਹਾਦਤਾਂ ਵਾ ਜਿਨ੍ਹਾਂ ਦੀਆਂ। ਅਤੇ ਬਾਕੀ ਵੀਡੀਓ ਕਿੱਦਾਂ ਲੱਗੀ, ਇਨਫੋਰਮੇਸ਼ਨ ਕਿੱਦਾਂ ਲੱਗੀ, ਜੇ ਕੁਝ ਗਲਤ ਹੋਵੇ ਤਾਂ ਉਹਦੇ ਲਈ ਮਾਫੀ। ਮਿਲਾਂਗੇ ਅਗਲੀ ਵੀਡੀਓ 'ਚ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।